ਤੁਸੀਂ ਪੰਥਕੋਂ ਕਿ ਮਲੰਗੋਂ ਅੱਜ ਦੱਸਿਓ ਜਰੂਰ ਤੇ ਫੈਸਲਾ ਕਰ ਲਿਓ ਪਹਿਲਾਂ ਮੈਂ ਤੁਹਾਨੂੰ ਮਲੰਗ ਤੇ ਤੇ ਪੰਥਕਾਂ ਦੇ ਲੱਛਣ ਵੀ ਦੱਸੂਗਾ ਤੇ ਗਿਣਾਉਂਗਾ ਕਿਹੜੇ-ਕਿਹੜੇ ਅੱਜ ਪੰਥਕ ਨੇ ਤੇ ਕਿਹੜੇ ਮਲੰਗ ਨੇ ਸੁਖਵੀਰ ਬਾਦਲ ਮਲੰਗ ਕਿੰਨਾਂ ਨੂੰ ਕਹਿੰਦਾ ਤੁਹਾਨੂੰ ਬਿਹਤਰ ਪਤਾ ਮੇਰੇ ਨਾਲੋਂ ਉਹ ਕਿੰਨਾਂ ਨੂੰ ਮਲੰਗ ਕਹਿੰਦਾ ਜਿਨ੍ਹਾਂ ਦੇ ਸਿਰ ਤੇ ਸੁਖਵੀਰਵਾਲ ਦਾ ਪਿਓ ਪੰਜ ਵਾਰੀ ਮੁੱਖ ਮੰਤਰੀ ਬਣਦਾ ਅੱਜ ਉਹ ਮਲੰਗ ਹੋ ਗਏ ਯਾਰ ਮਲੰਗ ਕਿਉਂ ਕਹਿੰਦਾ ਉਹਨਾਂ ਨੂੰ ਕਿਉਂਕਿ ਅੱਜ ਉਹਨਾਂ ਦਾ ਖਹਿੜਾ ਛੱਡ ਗਏ ਪਰ ਖਹਿੜਾ ਛੱਡਿਆ ਕਿਉਂ ਆ ਕਿਉਂਕਿ ਉਹ ਪੰਥ ਨੂੰ ਛੱਡ ਗਏ ਤੇ ਪੰਥਕ ਕਹਾਉਂਦੇ ਆਪਦੇ ਆਪ ਨੂੰ ਮੈਂ ਜਿਹੜੇ ਕਹਿੰਦੇ ਆ ਕਿ ਸੁਖਵੀਰ ਬਾਦਲ ਅਸਲ ਪੰਥਕ ਆ ਤੇ ਅਕਾਲੀ ਦਲ ਬਾਦਲ ਅਸਲ ਪੰਥਕ ਆ ਤਾਂ ਮੈਨੂੰ ਕੁਝ ਕੁ ਗੱਲਾਂ ਦਾ ਜਵਾਬ ਦੇ ਦੇਣ ਆਪਾਂ ਫੈਸਲਾ ਹੀ ਕਰਨਾ ਪੰਥਕ ਤੇ ਮਲੰਗ ਹੋਣ ਦਾ ਤੁਸੀਂ ਪੰਥਕੋਂ ਕਿ ਮਲੰਗੋਂ ਅੱਜ ਦੱਸਿਓ ਜਰੂਰ ਤੇ ਫੈਸਲਾ ਕਰ ਲਿਓ ਪਹਿਲਾਂ ਮੈਂ ਤੁਹਾਨੂੰ ਮਲੰਗ ਤੇ ਤੇ ਪੰਥਕਾਂ ਦੇ ਲੱਛਣ ਵੀ ਦੱਸੂਗਾ ਤੇ ਗਿਣਾਉਂਗਾ ਕਿਹੜੇ-ਕਿਹੜੇ ਅੱਜ ਪੰਥਕ ਨੇ ਤੇ ਕਿਹੜੇ ਮਲੰਗ ਨੇ ਪਰ ਤੁਸੀਂ ਫੈਸਲਾ ਕਰਕੇ ਆਪ ਦਾ ਕਮੈਂਟ ਬਾਕਸ 'ਚ ਦੱਸਿਓ ਵੀ ਜਰੂਰ ਸੁਖਵੀਰ ਬਾਦਲ ਮਲੰਗ ਕਿੰਨਾਂ ਨੂੰ ਕਹਿੰਦਾ ਤੁਹਾਨੂੰ ਬਿਹਤਰ ਪਤਾ ਮੇਰੇ ਉਹ ਕਿੰਨਾਂ ਨੂੰ ਮਲੰਗ ਕਹਿੰਦਾ ਜਿਨ੍ਹਾਂ ਦੇ ਸਿਰ ਤੇ ਸੁਖਵੀਰਵਾਲ ਦਾ ਪਿਓ ਪੰਜ ਵਾਰੀ ਮੁੱਖ ਮੰਤਰੀ ਬਣਦਾ ਅੱਜ ਉਹ ਮਲੰਗ ਹੋ ਗਏ ਯਾਰ ਮਲੰਗ ਕਿਉਂ ਕਹਿੰਦਾ ਉਹਨਾਂ ਨੂੰ ਕਿਉਂਕਿ ਅੱਜ ਉਹਨਾਂ ਦਾ ਖਹਿੜਾ ਛੱਡ ਗਏ ਪਰ ਖਹਿੜਾ ਛੱਡਿਆ ਕਿਉਂ ਆ ਕਿਉਂਕਿ ਉਹ ਪੰਥ ਨੂੰ ਛੱਡ ਗਏ ਤੇ ਪੰਥਕ ਕਹੌਂਦੇ ਆ ਆਪਦੇ ਆਪ ਨੂੰ ਮੈਂ ਜਿਹੜੇ ਕਹਿੰਦੇ ਆ ਕਿ ਸੁਖਵੀਰਵਾਦ ਅਸਲ ਪੰਥਕ ਆ ਤੇ ਅਕਾਲੀ ਦਲ ਬਾਦਲ ਅਸਲ ਪੰਥਕ ਆ ਤਾਂ ਮੈਨੂੰ ਕੁਛਕ ਗੱਲਾਂ ਦਾ ਜਵਾਬ ਦੇ ਦੇਣ ਆਪਾਂ ਫੈਸਲਾ ਹੀ ਕਰਨਾ ਪੰਥਕ ਤੇ ਮਲੰਗ ਹੋਣ ਦਾ ਮਲੰਗ ਕੌਣ ਹੁੰਦਾ ਦੋਸਤੋ ਜਿਹੜੇ ਅੰਗਾਂ ਤੇ ਕਹਿੰਦੇ ਮੈ ਤੇ ਮੈਲ ਅੱਜ ਕੀ ਆ ਕਰਤੂਤਾਂ ਦੀ ਮੈਲ ਜਿਹੜੀ ਬਾਦਲਾਂ ਤੇ ਜੰਮੀ ਵੀ ਆ ਪਹਿਲਾਂ ਮੈਨੂੰ ਉਹਦਾ ਫੈਸਲਾ ਕਰ ਲਈ ਤਾਂ ਪਤਾ ਲੱਗ ਜੂ ਮਲੰਗ ਬਾਦਲ ਕਿ ਆ ਕਿ ਉਹ ਲੋਕ ਆ ਜਿਨ੍ਹਾਂ ਦੇ ਸਿਰ ਤੇ ਪੰਜ ਵਾਰੀ ਇਹ ਮੁੱਖ ਮੰਤਰੀ ਬਣਿਆ ਇਹਦਾ ਫਾਦਰਸ ਜਿਹੜਾ ਬਣਿਆ ਤਾਂ ਮੈਂ ਸਭ ਤੋਂ ਪਹਿਲਾਂ ਗੱਲ ਕਰਦਾ 97 ਦੇ ਵਿੱਚ ਮੈਂ ਕਹਿੰਦਾ ਪੰਥ ਨੂੰ ਬੇਦਾਵਾ ਦੇਣ ਵਾਲਾ ਕੌਣ ਆ ਇਹੀ ਮਲੰਗ ਆ ਜਿਹੜਾ ਆਪ ਨੂੰ ਪੰਥਕ ਕਹਾਉਂਦਾ ਬਾਦਲ ਪਰਿਵਾਰ ਇਹਨਾਂ ਨੇ ਮੈਂ ਕਹਿੰਦਾ ਵੀ 96 ਦੇ ਵਿੱਚ ਰਲਦੇ ਆ ਇਹ ਭਾਜੀਪੀ ਦੇ ਨੰਮਾ ਕੀ ਸਪੋਰਟ ਕਰਦੇ ਆ ਤੇ 97 ਦੇ ਵਿੱਚ ਆਰਐਸਐਸ ਮਗਰ ਲੱਗ ਕੇ ਇਹਨਾਂ ਨੇ ਤਲਾਜਲੀ ਦਿੱਤੀ ਮੋਗੇ ਕਨਵੈਨਸ਼ਨ ਦੇ ਵਿੱਚ ਕਹਿੰਦੇ ਅੱਜ ਤੋਂ ਸਾਡੀ ਪਾਰਟੀ ਪੰਥਕ ਨਹੀਂ ਹੈ ਐਦਾਂ ਪੰਜਾਬ ਦੀ ਪਾਰਟੀਆਂ ਉਸ ਤੋਂ ਬਾਅਦ ਆਰਐਸਐਸ ਨੂੰ ਪੰਜਾਬ 'ਚ ਲੈ ਕੇ ਆਉਣ ਵਾਲਾ ਕੌਣ ਆ? ਇਹੀ ਮਲੰਗ ਮੈਂ ਇਹਨਾਂ ਨੂੰ ਮਲੰਗ ਤਾਂ ਕਿਹੜਾ ਕੋਈ ਨਾ ਤੇ ਮੈਲ ਚੜੀ ਆ ਇਹੀ ਲੈ ਕੇ ਆਏ ਨੇ ਜਿਹੜੇ ਅੱਜ ਪੰਥਕ ਬਣਦੇ ਆ ਇਹਨਾਂ ਨੂੰ ਪੁੱਛਣਾ ਲਾ ਹੋਵੇ ਐਸਜੀਪੀਸੀ ਨੂੰ ਸਿਆਸਤ ਦੇ ਲਈ ਵਰਤਿਆ ਕੀਨੇ ਆ ਉਸ ਤੋਂ ਬਾਅਦ ਪੁੱਛੀਏ ਕਿ 1 ਜੂਨ ਨੂੰ 2015 ਨੂੰ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਆ ਬੁਰਜ ਜਵਾਰਕੇ ਤੋਂ ਉਸ ਤੋਂ ਬਾਅਦ ਗੈਪ ਕਿੰਨਾ ਪੈ ਜਾਂਦਾ ਦੋਸਤੋ 24 ਸਤੰਬਰ ਨੂੰ ਅਗਲੇ 10 ਲੱਖ ਦਾ ਨਾਮ ਰੱਖ ਕੇ ਲਲਕਾਰਾ ਮਾਰ ਦਿੰਦਾ ਵੀ ਤੁਹਾਡਾ ਗੁਰੂ ਸਾਧੂ ਛਡਾ ਕੇ ਲੈ ਜਾਓ ਉਦੋਂ ਤੱਕ ਗ੍ਰਹਿ ਮੰਤਰੀ ਕੌਣ ਸੀ? ਇਹੀ ਸੀ ਸੁਖਬੀਰ ਸਿੰਘ ਬਾਦਲ ਜਿਹੜਾ ਮਲੰਗ ਕਹਿੰਦਾ ਇਹਨੂੰ ਪੁੱਛਣ ਵਾਲਾ ਹੋਵੇ ਕੀ ਤੁਸੀਂ ਮੈਨੂੰ ਕਿਹਾ ਕਿ ਤਾ ਗ੍ਰਹਿ ਮੰਤਰੀ ਤੁਸੀਂ ਸੀ? ਉਸ ਤੋਂ ਬਾਅਦ ਫਿਰ ਅਕਤੂਬਰ ਦੇ ਵਿੱਚ ਜਾ ਕੇ ਮੈਂ ਕਹਿੰਦਾ ਬੈਠੀਆਂ ਸੰਗਤਾਂ ਦੇ ਗੋਲੀ ਕਿਹੜੇ ਚਲਾਈ ਸੀ? ਇਸੇ ਪੰਥਕ ਨੇ ਚਲਾਈ ਸੀ। ਉਸ ਤੋਂ ਬਾਅਦ ਉਹ ਪੁਲਿਸ ਹਣ ਪਛਾਤੀ ਕਿੰਨਾ ਡਿਕਲੇਅਰ ਕੀਤੀ? ਇਸੇ ਪੰਥਕ ਨੇ ਕਰਾਈ ਸੀ। ਸਿੱਖਾਂ ਦੀ ਕਾਲੀ ਸੂਚੀ ਖਤਮ ਹੋਣ ਤੋਂ ਰੋਕਣ ਵਾਲੇ ਕਿਹੜੇ ਨੇ ਇਹੀ ਬਾਦਲ ਕੇ ਪੰਥਕ ਨੇ ਉਹ ਸ਼ਰਿਆਮ ਪੰਜੋਲੀ ਨੇ ਮੰਨਿਆ ਕਹਿੰਦਾ ਸੀ ਪ੍ਰਧਾਨ ਮੰਤਰੀ ਨਾਲ ਜਦੋਂ ਗੱਲ ਕੀਤੀ ਨਾ ਤਾਂ ਉਹਨੇ ਕਿਹਾ ਸੀ ਪਹਿਲਾਂ ਬਾਦਲ ਕਿਆ ਤੋਂ ਕਹਾ ਦਿਓ ਜਿਹੜੀ ਤੁਸੀਂ ਕਾਲੀ ਸੂਚੀ ਖਤਮ ਕਰਨ ਨੂੰ ਕਹਿੰਦੇ ਹੋ ਕਿਉਂਕਿ ਡਿੱਕੇ ਇਹਨਾਂ ਨੇ ਲਾਈ ਵੀ ਸੀਗੇ ਬੰਦੀ ਸਿੰਘਾਂ ਨੂੰ ਰਿਹਾਈ ਦੇ ਵਿੱਚ ਡਿੱਕਾ ਲਾਉਣ ਵਾਲੇ ਕਿਹੜੇ ਸੀ ਇਹੀ ਪੰਥਕ ਸੀ ਜਿਹੜੇ ਚਿੱਠੀਆਂ ਲਿਖਾਉਂਦੇ ਰਹੇ ਆ ਵੀ ਹਾਂਜੀ ਇੱਥੇ ਲਾਂਡ ਆਰਡਰ ਨੂੰ ਖਤਰਾ ਇਹਨਾਂ ਨੂੰ ਨਾਂ ਛੱਡਿਆ ਜਾਵੇ ਇਹੀ ਸੁਖਵੀਰ ਸਿੰਘ ਬਾਦਲ ਜਿਹੜਾ ਮਲੰਗ ਦਸ ਦਾ ਅੱਜ ਇਹੀ ਕਹਿੰਦਾ ਹੁੰਦਾ ਸੀ ਕਹਨਾ ਕੀ ਇਹ ਕੌਮ ਨੂੰ ਕੀ ਸੇ ਦਿਨ ਕੇ ਜਿਹੜੇ ਕਤਲ ਲੋਕ ਨੇ ਹਵਾਰੇ ਵਰਗਿਆਂ ਨੂੰ ਕਿਹਾ ਸੀ ਨਾਂ ਲੈ ਕੇ ਇਸ ਬੰਦੇ ਨੇ ਇਹ ਪੰਥਕ ਹੋਣ ਦਾ ਕਲੇਮ ਕਰਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਜਿਹੜੀ ਸਭ ਤੋਂ ਸ਼ਰਮੌਰ ਹਸਤੀ ਹੈ ਸਾਡੇ ਲਈ ਉਹਨਾਂ ਨੂੰ ਰਬੜ ਦੀ ਸਟੈਂਪ ਵਾਂਗੂ ਵਰਤਣ ਵਾਲਾ ਕੌਣ ਆ ਇਹ ਹੀ ਪੰਥਕ ਆ ਉਸ ਤੋਂ ਬਿਨਾ ਜਥੇਦਾਰ ਕੌਕੇ ਜੀ ਦੀ ਸ਼ਹਾਦਤ ਦੇ ਵਿੱਚ ਜਿਹੜੀ ਤਿਵਾੜੀ ਸਾਹਿਬ ਦੀ ਰਿਪੋਰਟ ਆਉਂਦੀ ਆ 27/7/1999 ਨੂੰ ਉਹਨੂੰ ਡਸਟ ਬਿੰਡ ਦੇ ਵਿੱਚ ਸਿੱਟਣ ਵਾਲਾ ਰੱਦੀ ਦੇ ਵਿੱਚ ਸਿੱਟਣ ਵਾਲਾ ਕਿਹੜਾਗਾ ਇਹ ਹੀ ਪੰਥਕ ਲਾਣਾ ਬਾਦਲ ਕਾ ਖੋਤੀ ਪੰਥਕ ਲਾਣਾ ਤੇ ਹਲੇ ਕੀ ਆ ਇਹ ਦੂਜਿਆਂ ਨੂੰ ਕਹਿੰਦੇ ਆ ਪੰਜਾਬ ਦੇ ਵਿੱਚ ਡੇਰਾਵਾਦ ਲੈ ਕੇ ਆਉਣ ਵਾਲਾ ਕੌਣ ਕਿਹੜਾ ਜਾ ਕੇ ਗੋਡੀਆਂ ਥਲਾਉਂਦਾ ਸੀ ਜਾ ਕੇ ਡੇਰਿਆਂ ਦੇ ਵਿੱਚ ਇਹੀ ਪੰਥਕ ਲਾਣਾ ਇਹ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ ਤੇ ਹੁਣ ਮੈਨੂੰ ਜਿਹੜੇ ਇਹਨਾਂ ਦੇ ਮਗਰ ਪੂਛਾਂ ਲੱਗੀਆਂ ਵੀ ਆ ਨਾ ਜਿਨ੍ਹਾਂ ਨੇ ਸਵਾਲ ਲਿਆ ਮੈਂ ਕਿਹੜਾ ਮਜਉਦਰੀ ਕਹਿਣਾ ਹੁੰਨਾ ਇਹ ਕਹਿੰਦਾ ਪੰਜ ਸੱਤ ਪਿੰਡ ਚ ਮਲੰਗ ਹੁੰਦੇ ਆ ਮੈਂ ਕਹਿੰਦਾ ਉਹ ਮਲੰਗ ਨਹੀਂ ਉਹ ਤੁਹਾਡੇ ਕਿਹੜਾ ਮਜਉਦਰੀ ਆ ਉਹਨਾਂ ਦੇ ਕੀ ਆ ਪਿੰਡਾਂ ਤੇ ਮੈਲਕਾ ਦੀ ਜੜੀ ਵੀ ਆ ਉਹਨਾਂ ਨੇ ਠਾਣਿਆਂ ਦੇ ਵਿੱਚੋਂ ਦਲਾਲੀਆਂ ਖਾਧੀਆਂ ਨੇ ਸਾਰਾ ਲੋਕ ਜਾਣਦੇ ਆ ਤੇ ਇਸ ਗੱਲ ਨਾਲ ਸਹਿਮਤੋਂ ਤਾਂ ਜਿਨ੍ਹਾਂ ਨੂੰ ਮਲੰਗ ਦਾਤਾ ਸੀ ਉਹ ਮਲੰਗ ਜ਼ਰੂਰ ਬੋਲਿਓ ਤੇ ਗੱਲ ਨੂੰ ਸ਼ੇਅਰ ਕਰਿਓ ਜੇ ਇਹ ਗੱਲਾਂ ਸਹਿਮਤ ਹੈਗੇ ਹੋ ਹਾਂ ਮਲੰਗ ਦੀ ਇੱਕ ਹੋਰ ਪਰਿਭਾਸ਼ਾ ਹੈਗੀ ਮਲੰਗ ਲਾਪਰਵਾਹ ਨੂੰ ਤੇ ਫੱਕਰ ਸੁਭਾਲੇ ਨੂੰ ਵੀ ਮਲੰਗ ਕਿਹਾ ਜਾਂਦਾ ਉਹ ਸੁਭਾਲੇ ਕਿਤੇ ਨਾ ਕਿਤੇ ਲੋਕ ਪੰਜਾਬ ਦੇ ਸੀਗੇ ਇਸੇ ਕਰਕੇ ਕੀ ਆ ਲੋਕ 84 ਤੋਂ ਬਾਅਦ ਵੀ ਥੋੜੇ ਮਗਰ ਖੜੇ ਰਹੇ ਆ ਬਾਦਲ ਕੇ ਲਾਣੇ ਦੇ ਮਗਰ ਖੜੇ ਰਹੇ ਆ ਤੇ ਜਿਹੜੇ ਸ਼ਰੋਣੀ ਕਾਲੀ ਦਰ ਦੇ ਉੱਤੇ ਕਾਬਜ ਹੋਏ ਰਹੇ ਸਾਡੀ ਸਰਮੌਰ ਜਿਹੜੀ ਸੰਸਥਾ ਸੀਗੀ ਉਸ ਨੂੰ ਪੰਥ ਤੋਂ ਲਾਂਭੇ ਕਰਨ ਵਾਲੇ ਵੀ ਇਹੀ ਪੰਥਕ ਲੋਕ ਨੇ ਮੈਂ ਤਾਂ ਇੱਕੋ ਗੱਲ ਕਹਿਣਾ ਕਿ ਅੱਜ ਪੰਥਕ ਹੋਣ ਦਾ ਫੈਸਲਾ ਕਰ ਲਈਏ ਪੰਥਕ ਇਹ ਨੇ ਜਾਂ ਮੈਨੂੰ ਇਹ ਦੱਸ ਦਿਓ ਪੰਥਕ ਜੇ ਹੁੰਦੇ ਤਾਂ ਕੀ ਬੀਬੀ ਖਾਲੜਾ ਦੇ ਬਰਾਬਰੇ ਕੈਂਡੀਡੇਟ ਖੜਾ ਕਰਦੇ 2019 ਚ ਜੇ ਸੁਖਬੀਰ ਬਾਦਲ ਅਗੇ ਪੰਥਕ ਹੁੰਦੇ ਤਾਂ ਸਰਬਜੀਤ ਮਲੋਏ ਦੇ ਅਗੇਂਸਟ ਇੱਥੇ ਕੋਈ ਕੈਂਡੀਡੇਟ ਦੇਣਾ ਸੀ ਜੇ ਪੰਥਕ ਹੁੰਦੇ ਤਾਂ ਅਮਰਤਪਾਲ ਦੇ ਖਿਲਾਫ ਮੈਂ ਕਹਿੰਦਾ ਕੀ ਹੈ ਲੁਧਿਆਣੇ ਦੇ ਵਿੱਚ ਇਹਨਾਂ ਨੇ ਕੈਂਡੀਡੇਟ ਦੇਣਾ ਸੀ ਯਾਰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਲੋਕ ਅਜੇ ਵੀ ਪੰਥ ਦੇ ਨਾਂ ਦੇ ਉੱਤੇ ਅਜੇ ਵੀ ਇਹਨਾਂ ਦੇ ਮਗਰ ਖੜ ਕੇ ਕਹਿੰਦੇ ਆ ਕਿ ਹਾਂਜੀ ਸਿੱਖਾਂ ਦੀ ਹਤਾਇਸ਼ੀ ਜਮਾਤ ਹੀ ਇਹ ਆ ਦੇ ਸੇਖਾਂ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਸਾਡੇ ਪੰਥ ਨੂੰ ਬਰਬਾਦ ਕਰਨ ਵਾਲੇ ਇਹੀ ਲੋਕ ਨੇ ਜਿਹੜੇ ਕਹਿੰਦੇ ਪੰਥ ਵਸੇ ਮੈਂ ਉਹ ਜਿਹੜਾ ਆ ਬਸ ਕੇ ਪੰਥ ਝਾੜ ਗਏ ਤੇ ਮੈਂ ਅੱਜ ਬਠਿੰਡੇ ਸੀਟ ਤੇ ਉਹ ਗੱਲ ਕਰਦਾ ਕਈ ਲੋਕ ਕਹਿੰਦੇ ਸਪਸ਼ਟ ਕਰਿਆ ਕਰ ਤੂੰ ਕਿਹਦੇ ਮਗਰ ਆ ਲੋਕਾਂ ਨੂੰ ਐ ਕਰਦੇ ਹੋ ਮੈਂ ਸਪਸ਼ਟ ਕਹਿਣਾ ਮੈਂ ਬਠਿੰਡੇ ਤੋਂ ਵੀ ਪੰਥਕ ਪਰਿਵਾਰ ਦੇ ਨਾਲ ਆ ਕਿਸੇ ਸਿਆਸੀ ਪਾਰਟੀ ਆਮ ਜਾਂ ਬੋਕਰ ਵਾਲਿਆਂ ਨਾਲ ਨਹੀਂ ਖੜਦਾ ਜਾਂ ਝਾੜੂ ਵਾਲਿਆਂ ਨਾਲ ਮੈਂ ਪੰਥਕ ਪਰਿਵਾਰ ਕਿਹੜਾ ਖੁੱਡੀਆਂ ਪਰਿਵਾਰ ਆ ਮੈਂ ਪੰਥਕ ਤਾਂ ਕਹਣਾ ਕਿਉਂਕਿ ਜਗਦੇਵ ਸਿੰਘ ਖੁੱਡੀਆਂ ਉਹ ਸ਼ਖਸ ਸੀ ਜਿਨ੍ਹਾਂ ਨੇ ਆਪਣੇ ਮਾਕੇ ਕੀ ਆ ਪੁੱਤਾਂ ਨੂੰ ਛੱਡ ਕੇ ਉਹਨਾਂ ਨੇ ਪੰਥ ਦੀ ਬਾਹ ਫੜੀ ਤੇ ਅੱਜ ਉਹਨਾਂ ਦੀ ਬਾਹ ਫੜਨ ਦੀ ਜਿਹੜੀ ਲੋੜਾ ਅਸਲ ਪੰਥਕ ਲੋਕਾਂ ਨੂੰ ਆ ਜਿਹੜੇ ਅੱਜ ਬਾਦਲ ਕੀ ਬਾਹ ਫੜੀ ਫਿਰਦੇ ਆ ਜਗਦੇਵ ਸਿੰਘ ਖੁੱਟੀਆਂ ਉਹ ਸ਼ਖਸ ਸੀ ਜਿਨ੍ਹਾਂ ਨੇ ਕਿਹਾ ਪੰਜਾਬ ਦੇ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਕੋ-ਕੋ ਕੇ ਉਸ ਟਾਈਮ ਦੇ ਵਿੱਚ ਮਾਰਿਆ ਜਾ ਰਿਹਾ ਸੀ ਸਿੱਖ ਸੰਘਰਸ਼ ਦੇ ਦੌਰ 'ਚ ਉਹਨਾਂ ਦਾ ਦੁਨੀਆ 'ਚ ਆਵਾਜ਼ ਬੁਲੰਦ ਕਰਨ ਵਾਸਤੇ ਉੱਥੇ ਪਹੁੰਚੇ ਸੀ ਲੋਕ ਸਭਾ ਦੇ ਵਿੱਚ ਪਰ ਉਹਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ ਉਦੋਂ ਪਹਿਲੀ ਘਰੋ ਚੱਕ ਕੇ ਉਹਨਾਂ ਨੂੰ ਕੀਆ ਖਪਾ ਦਿੱਤਾ ਗਿਆ ਸ਼ਹੀਦ ਕਰ ਦਿੱਤਾ ਗਿਆ ਉਹ ਪਰਿਵਾਰ ਪੰਥਕ ਆ ਯਾਰ ਜਾਂ ਇਹ ਬਾਦਲ ਕੇ ਪੰਥਕ ਨੇ ਦੋਨਾਂ ਦੇ ਵਿੱਚੋਂ ਫੈਸਲਾ ਕਰ ਲਓ ਜੇ ਪੰਥਕ ਪਰਿਵਾਰ ਜਾਂ ਪੰਥਕ ਪਾਰਟੀ ਅਕਾਲੀ ਦਲ ਜਿਹੜੀ ਸੀਗੀ ਸ਼ਰੋਮ ਨਹੀਂ ਅਕਾਲੀ ਦਲ ਜੇ ਆਪਦੇ ਆਧਾਰ ਘੂਤ ਨਾਲ ਜੁੜੀ ਰਹਿੰਦੀ ਨਾ ਤਾਂ ਅੱਜ ਮੈਂ ਕਹਣਾ ਨਾ ਤਾਂ ਖੁੱਡੀਆਂ ਪਰਿਵਾਰ ਨੂੰ ਹੋਰ ਪਾਸੇ ਜਾਣਾ ਪੈਣਾ ਸੀ ਅੱਜ ਉਹ ਕੀ ਐ ਇਸੇ ਪਾਰਟੀ 'ਚੋਂ ਖੜੇ ਹੁੰਦੇ ਨਾ ਮੈਂ ਕਹਣਾ ਵੀ ਅਮਰਤਪਾਲ ਸਿੰਘ ਛੰਦੜਾ ਲੁਧਿਆਣੇ ਤੋਂ ਉਹਨਾਂ ਨੂੰ ਅਗੇਂਸਟ ਨਾ ਖੜਾ ਹੋਣਾ ਪੈਂਦਾ ਸਾਡੇ ਕੁਝ ਭਰਾ ਕੀ ਉਹਦੀ ਸਪੋਰਟ ਕਰ ਰਹੇ ਸੀ ਉਹਦੇ ਅਗੇਂਸਟ ਕਮਲਜੀਤ ਬਰਾੜ ਦੀ ਪਰ ਪਿਛਲੇ ਦਿਨੀ ਜਾ ਕੇ ਉਹਨਾਂ ਨਾਲ ਮੀਟਿੰਗ ਵੀ ਕੀਤੀ ਦੋਸਤੋ ਤੇ ਸਾਰੀ ਲੋਕ ਅਧਿਕਾਰ ਲਹਿਰ ਦੇ ਭਰਾ ਇਕੱਠੇ ਵੀ ਹੋਏ ਲੁਧਿਆਣੇ ਦੇ ਵਿੱਚ ਤੇ ਉਹਨਾਂ ਨੇ ਕੀ ਆ ਆਪ ਫੈਸਲਾ ਮੁੜ ਕੇ ਕੀ ਆ ਕਰਕੇ ਉਹਨਾਂ ਨੇ ਅਮਰਪਾਲ ਸ਼ੰਦੜਾ ਜਿਹੜੇ ਰਿਸ਼ਪਾਲ ਸਿੰਘ ਸ਼ੰਦੜਾ ਦੇ ਫਰਜ਼ੰਦ ਨੇ ਜਿਹੜਾ ਕੀ ਆ ਉਸ ਦੌਰ ਦੇ ਵਿੱਚ ਸ਼ਹੀਦ ਕੀਤੇ ਗਏ ਸੀ ਉਹਨਾਂ ਦੀ ਸਪੋਰਟ ਕਰਨ ਵਾਸਤੇ ਸਾਰਿਆਂ ਨੇ ਤਹਿਈਆ ਕੀਤਾ ਲੋਕ ਅਧਿਕਾਰ ਲਹਿਰ ਵੱਲੋਂ ਜਿਹੜੇ ਉੱਥੋਂ ਦਾ ਗਰੁੱਪ ਸੀ ਤੇ ਅਸੀਂ ਕੀ ਆ ਬਠਿੰਡੇ ਤੋਂ ਇਹ ਕੋਈ ਇਕੱਲੇ ਦੀ ਮਾ ਕੇ ਸੋਚ ਨਹੀਂ ਹੈ ਲੋਕ ਅਧਿਕਾਰ ਲਹਿਰ ਦੇ ਵਿੱਚ ਸਾਰੇ ਬਲਦੇਵ ਸਿੰਘਾ ਪ੍ਰਧਾਨ ਨੇ ਬਠਿੰਡੇ ਤੋਂ ਉਹਨਾਂ ਦੇ ਵੱਲੋਂ ਕੀ ਆ ਇੱਕ ਮੀਟਿੰਗ ਕਰਕੇ ਸਾਰੇ ਭਰਾਵਾਂ ਨੇ ਫੈਸਲਾ ਲਿਆ ਸੀ ਕਿ ਅਸਲ ਪੰਥਕਾਂ ਦਾ ਸਾਥ ਦੇਣਾ ਜੇ ਤੁਸੀਂ ਮੰਨਦੇ ਹੋ ਕਿ ਜਗਦੇਵ ਸਿੰਘ ਖੁੱਟਕਾ ਦਾ ਪਰਿਵਾਰ ਅਸਲ ਪੰਥਕ ਪਰਿਵਾਰ ਆ ਜਿਨ੍ਹਾਂ ਨੇ ਕੀ ਆ ਆਪਣਿਆਂ ਨੂੰ ਗਵਾਇਆ ਸੀ ਉਸ ਦੌਰ ਦੇ ਵਿੱਚ ਇਹਨਾਂ ਨੇ ਤਾਂ ਪਾਇਆ ਹੀ ਆ ਗਵਾਇਆ ਕੁਛ ਨਹੀਂ ਇਹ ਛੱਡ ਕੇ ਭੱਜ ਗਏ ਸੀ ਸੁਖਬੀਰ ਸਿੰਘ ਬਾਦਲਵੀ ਵਿਦੇਸ਼ਾਂ ਚ 84 ਦਵਾਤ ਪੜ੍ਹਾਈ ਕਰਕੇ ਮੁੜਿਆ ਮਾੜੇ ਦੌਰ ਦੇ ਵਿੱਚ ਜਿਹੜਾ ਸਾਡਾ ਸਿੱਖਾ ਤੇ ਚੱਲਿਆ ਹਨੇਰੀ ਝੁੱਲੀ ਸੀ ਉਸ ਦੌਰ ਦੇ ਵਿੱਚ ਇਹਨਾਂ ਨੇ ਕੁਰਸੀ ਨਹੀਂ ਹੰਡਾਈਆਂ ਸੀ ਤੇ ਸਾਥ ਉਹਨਾਂ ਲੋਕਾਂ ਨਾਲ ਦਿੱਤਾ ਸੀ ਕੌਕੇ ਸਾਹਿਬ ਦੀ ਸ਼ਹਾਦਤ ਦਾ ਸਬੂਤ ਆ ਇਹ ਜਿਹੜੀ ਪਿਛਲੇ ਦਿਨ ਇਹਨਾਂ ਦੇ ਕੀ ਅਖੀਰਲਾ ਤਬੂਤ ਚ ਕਿੱਲ ਗੱਡੀ ਗਈ ਆ ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਜਿਹੜੇ ਕਹਿੰਦੇ ਆ ਨਾ ਕਿ ਹਾਂ ਸਪਸ਼ਟ ਕਹਨੇ ਆ ਜੀ ਅਸੀਂ ਸਪੋਰਟ ਕਰ ਰਹੇ ਆ ਗਰਮੀਰ ਸਿੰਘ ਖੁੱਡੀਆਂ ਦੀ ਲੋਕ ਅਧਿਕਾਰ ਲਹਿਰ ਵੱਲ ਸਰਬਜੀਤ ਸਿੰਘ ਮਲੋਆ ਦੀ ਸਪੋਰਟ ਕਰ ਰਹੇ ਆ ਅਮਰਪਾਲ ਸਿੰਘ ਦੀ ਸਪੋਰਟ ਕਰ ਰਹੇ ਆ ਠੀਕ ਹੈ ਇਹ ਸਾਰਿਆਂ ਜਿੱਥੇ ਜਿੱਥੇ ਸਪੋਰਟ ਕਰ ਰਹੇ ਆ ਉਹਦਾ ਕਾਰਨ ਇੱਕੋ ਅਸੀਂ ਇਹਨਾਂ ਨੂੰ ਪੰਥਕ ਮੰਨਦੇ ਆ ਤੇ ਜੇ ਤੁਸੀਂ ਇਹਨਾਂ ਨੂੰ ਪੰਥਕ ਮੰਨਦੇ ਹੋ ਤਾਂ ਪੰਥਕ ਹੋਂਦਾ ਸਬੂਤ ਦਿਓ ਤੇ ਵੋਟ ਇਹਨਾਂ ਨੂੰ ਪਾਇਓ ਲਾਜ਼ਮੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੇ ਜਿਹੜੇ ਮੈਂ ਕਹਣਾ ਗਾਣਾ ਦੇਣ ਵਾਲੇ ਪੰਥਕ ਨੇ ਇਹ ਇਹਨਾਂ ਦੇ ਨਾਲ ਜਿਆਦੇ ਨਹੀਂ ਸੁਖਬੀਰ ਬਾਦਲ ਕੇ ਲਾਣੇ ਦੇ ਨਾਲ ਨਾ ਉਹ ਫਿਰ ਸਿੱਧੇ ਕੀ ਆ ਮਾਵਾ ਭੈਣਾ ਦੇ ਉੱਤੇ ਆਉਂਦੇ ਆ ਮੈਂ ਕਿਹੜਾ ਪੰਥਾ ਜਰ ਜਿਹੜਾ ਤੁਹਾਨੂੰ ਕੀ ਹੈ ਇਹ ਚੀਜ਼ ਦੱਸਦਾ ਸਾਡਾ ਪੰਥ ਤਾਂ ਕੀ ਕਹਿੰਦਾ ਕਿ ਹਰੇਕ ਔਰਤ ਨੂੰ ਆਪਦੀ ਧੀ ਭੈਣ ਸਮਝਣਾ ਤੇ ਸਿੱਧੇ ਧੀ ਭੈਣ ਦੀ ਗੱਲ ਤੇ ਉੱtre ਆਉਂਦੇ ਆ ਆਪਦੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ ਮੈਂ ਫਿਟ ਲਾਨਤ ਕਹਿਣਾ ਤੇ ਉਹ ਲੋਕ ਬੇਗੈਰ ਤੇ ਬੇਅਣਖੇ ਬੇਜਮੀਰੇ ਤੇ ਗੁਰੂ ਦੇ ਸਿੱਖ ਨਹੀਂ ਹੋ ਸਕਦੇ ਜਿਹੜੇ ਬੰਦੇ ਬਾਦਲ ਕਹਦੇ ਮਗਰ ਅਜੇ ਵੀ ਜੁੜੇ ਪਿਆ ਜਰ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਤੇ 1 ਜੂਨ ਨੂੰ ਯਾਦ ਰੱਖਿਓ ਉਹ ਦਿਨਾਂ ਜਿਹੜੇ ਦਿਨ ਕੀਆ ਬੁਰਜ ਜਵਾਰ ਕੇਦੋ ਕੀਆ ਮਾਰਾ ਸਰੂਪ ਚੋਰੀ ਕਰਕੇ ਉਸ ਤੋਂ ਮਾਕੇ ਕੀਤਾ ਗਿਆ ਸੀ ਉਸ ਤੋਂ ਬਾਅਦ ਜਿਹੜਾ ਬਰਤਾਨ ਸਿਰ ਜਾਏਗਾ ਉਹਦੇ ਚ ਸੁਖਵੀਰ ਬਾਲ ਦਾ ਰੋਲ ਸਾਰਿਆਂ ਨੂੰ ਪਤਾ ਹੋਊ ਆਪਦੇ ਆਪ ਨੂੰ ਪੰਤਕ ਹੋਣ ਵਾਲੇ ਦਾ ਜੇ ਸਹਿਮਤ ਹੈਗੇ ਹੋ ਤਾਂ ਉਹਨਾਂ ਦੋ ਸ਼ਹੀਦਾਂ ਨੂੰ ਵੀ ਯਾਦ ਰੱਖੋ ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਕੇ ਮਗਰੋਂ ਪੁਲਿਸ ਨੂੰ ਪਛਾਤੀ ਡਿਕਲੇਅਰ ਕਰਨ ਵਾਲਾ ਇਹੀ ਸੁਖਵੀਰ ਸਿੰਘ ਬਾਦਲ ਸੀ ਇਸੇ ਸੁਖਵੀਰ ਸਿੰਘ ਬਾਦਲ ਨੇ ਐਸਜੀਪੀਸੀ ਨੂੰ ਅੱਜ ਤਾਤਾ ਦੇ ਪੋਸਟਰ ਲਾ ਰਹਾ 84 ਦਾ ਯਾਦ ਕਰਾ ਕੇ ਨਾ ਨਾ ਭੁੱਲਣ ਯੋਗ ਦੱਸਿਆ ਜਾ ਰਿਹਾ ਪਿਛਲੇ 40 ਸਾਲਾਂ ਚ ਤੁਹਾਡੇ ਯਾਦ ਨਹੀਂ ਆਇਆ ਅੱਜ ਕੁਰਸੀ ਹਲਦੀ ਦੇਖ ਕੇ ਤੁਸੀਂ ਫੇਰ ਪੰਥਕ ਕੀਆ ਮੈਂ ਕਿ ਉਧਰ ਨੂੰ ਮਹਾੜ ਕੰਨੀ ਮੁੜਿਆ ਏ ਤੁਸੀਂ ਆਪ ਪੰਥਕ ਨੂੰ ਪੰਥਕ ਹੋਣ ਤੋਂ ਤਿਲਾਂਜਲੀ ਦੇ ਕੇ ਭੱਜੇ ਸੀ ਇਹ ਭਗਾੜੇ ਲੋਕ ਨੇ ਤੇ ਮੈਂ ਕਹਣਾ ਅਸੀਂ ਉਹ ਤਰ੍ਹਾਂ ਦੇ ਮਲੰਗ ਮੈਂ ਆਪਦੇ ਆਪ ਨੂੰ ਵੀ ਗੱਲ ਕਰਦਾ ਸਾਡੇ ਸਾਰੀ ਲਹਿਰ ਦੇ ਜਿਹੜੇ ਭਰਾ ਨੇ ਅਸੀਂ 1 ਜੂਨ ਨੂੰ ਆਪਦੇ ਆਪ ਨੂੰ ਮਲੰਗ ਖਵਾਉਣ ਨੂੰ ਵੀ ਤਿਆਰ ਆ ਪਰ ਅਸੀਂ ਮਲੰਗੋ ਆ ਜਿਹੜੇ ਮੈਂ ਕਹਿਣਾ ਕੀ ਹੈ ਮੈਲ ਵਾਲੇ ਨਹੀਂ ਹੈਗੇ ਕਿਤੇ ਨਾ ਕਿਤੇ ਸਾਡੇ ਉਹ ਵੀ ਭਰਾ ਜਿਹਨਾਂ ਨੂੰ ਮਲੰਗ ਸੁਖਬੀਰ ਬਾਦਲ ਵੀ ਕਹਿੰਦਾ ਲਾਪਰਵਾਹ ਤੇ ਫੱਕਰ ਸੁਭਾਲੇ ਰਹੇ ਆ ਪਰ ਐਤਕੀ ਅਸਲ ਪੰਥਕ ਹੋਣ ਦਾ ਸਬੂਤ ਦਿਓ ਤੇ ਇਹਨਾਂ ਪੰਥਕ ਸ਼ਕਸ਼ੀਤ ਆ ਜਿਹੜੀਆਂ ਹੈਗੀਆਂ ਗੁਰਮੀਤ ਸਿੰਘ ਖੋਡੀਆਂ ਨੂੰ ਲਾ ਲਓ ਸਰਬਜੀਤ ਸਿੰਘ ਮਲੋਆ ਨੂੰ ਲਾ ਲਓ ਅਮਰਪਾਲ ਸਿੰਘ ਨੂੰ ਲਾ ਲਓ ਇਹਨਾਂ ਸਾਰਿਆਂ ਨੂੰ ਛੰਦੜਾ ਸਾਹਿਬ ਦੇ ਮਾਕੇ ਰਸ਼ਪਾਲ ਸਿੰਘ ਛੰਦੜਾ ਦੇ ਬੇਟਾ ਜਿਹੜਾ ਅਮਰਪਾਲ ਸਿੰਘ ਛੰਦੜਾ ਉਹਨਾਂ ਨੂੰ ਸਾਰਿਆਂ ਨੂੰ ਕੀ ਸਪੋਰਟ ਕਰਨ ਦੀ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਤੇ ਤੁਸੀਂ ਪੰਥ ਕੋਕੇ ਮਲੰਗੋ ਇਹ ਚੀਜ਼ ਦਾ ਫੈਸਲਾ ਕਰਕੇ ਇੱਕ ਕਮੈਂਟ ਬਾਕਸ ਚ ਦੱਸਿਓ ਵੀ ਜ਼ਰੂਰ ਤੇ ਜੇ ਤੁਸੀਂ ਇਸ ਤਰ੍ਹਾਂ ਦੇ ਮਲੰਗ ਕਹਾਉਣ ਦੇ ਲਈ ਤਿਆਰ ਹੋ ਤਾਂ ਇਸ ਪੋਸਟ ਨੂੰ ਸ਼ੇਅਰ ਕਰਿਓ ਤੇ ਜੇ ਬਾਦਲਾਂ ਦੇ ਮੂੰਹ ਤੇ ਚਪੇੜ ਵਾਂਗੂ ਇਹ ਗੱਲਾਂ ਨੂੰ ਕੀ ਮਾਰਨਾ ਵੀ ਚਾਹਣੇ ਹੋ ਤਾਂ ਵੀ ਇਹ ਗੱਲ ਅੱਗੇ ਤੁਰਦੀ ਜ਼ਰੂਰ ਕਰਿਓ ਐਨੀਆਂ ਕਿ ਬੇਨਤੀਆਂ ਕਰਦਾ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ